ਜਿਹੜੀ ਮਾਰਕੀਟ ਦੇ ਵਿੱਚ ਟਾਈਲ 35 ਤੋਂ 40 ਰੁਪਏ ਮਿਲਦੀ ਹੈ, ਵੀਰ ਹੋਣੀ ਸਾਡੇ ਨਾਲ ਮੌਜੂਦ ਨੇ ਤੇ ਦਾਅਵਾ ਕਰਦੇ ਨੇ, ਕਹਿੰਦੇ ਅਸੀਂ 28 ਰੁਪਏ ਦਵਾਂਗੇ, ਉਸ ਤੋਂ ਵੀ ਘੱਟ ਦਵਾਂਗੇ। ਕਹਿੰਦੇ ਜੀ 28 ਰੁਪਏ ਦਵਾਂਗੇ, ਕਿਹੜੀ ਟਾਈਲ ਆ ਉਹ ਦੱਸੋ।
ਭਾਜੀ, ਤੁਸੀਂ ਸੁਣਾਓ। ਭਾਜੀ, 2x4 ਦਾ ਅੱਜਕੱਲ ਮੈਕਸਿਮਮ ਜਿਹੜਾ ਸਾਈਜ਼ ਹੈ, ਬੜੇ ਹੀ ਸਾਈਜ਼ ਯੂਜ਼ ਹੁੰਦੇ ਅੱਜਕੱਲ।
ਜੀ।
2x4 ਦਾ ਅਗਰ ਪ੍ਰੀਮੀਅਮ ਦੀ ਗੱਲ ਕਰੀਏ ਆਪਾਂ, ਉਹ ਤੁਹਾਨੂੰ ਮਾਰਕੀਟ 'ਚ 35 ਰੁਪਏ, 40 ਰੁਪਏ ਸਕੁਅਰ ਫੀਟ ਮਿਲੇਗੀ।
ਹਾਂਜੀ,
ਸਾਡੇ ਕੋਲ 28 ਰੁਪਏ ਫੁੱਟ ਮਿਲੇਗਾ ਤੁਹਾਨੂੰ 2x4 ਦਾ, ਉਹ ਵੀ ਪ੍ਰੀਮੀਅਮ ਕੁਆਲਿਟੀ।
ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਬਿਲਕੁਲ ਸਰ, ਬਿਲਕੁਲ।
ਬਈ ਇਹ ਕਿਹੜੀ ਕੁਆਲਿਟੀ ਜਿਹੜੀ ਪਿੱਛੇ ਲੱਗੀ ਹੋਈ ਹੈ?
ਭਾਜੀ, ਪ੍ਰੀਮੀਅਮ ਕੁਆਲਿਟੀ ਆਏਗਾ।
ਜੀ।
ਬਿਲਕੁਲ, ਤੁਹਾਨੂੰ ਮੈਂ ਬਾਕਸ ਵੀ ਦਿਖਾ ਦੂੰਗਾ ਇੱਕ, ਤੁਹਾਨੂੰ ਪ੍ਰੋਪਰ ਬਾਕਸ ਦਿਖਾਊਂਗਾ ਜਿਹਦੇ ਤੁਹਾਨੂੰ ਪ੍ਰੀਮੀਅਮ ਲਿਖਿਆ ਹੋਏਗਾ, ਕੰਪਿਊਟਰਾਈਜ਼।
ਹੂੰ
ਹੁਣ ਆਹ ਦੇਖੋ, ਆ ਸਾਡੇ ਕੋਲ ਟਾਈਲ ਹੈ 2x4, proper Quality ਸਾਡੇ ਕੋਲ ਪ੍ਰੀਮੀਅਮ ਆਏਗਾ, ਕੰਪਿਊਟਰਾਈਜ਼ ਲਿਖਿਆ ਹੋਇਆ।
2x4। ਲਿਖਿਆ ਹੁੰਦਾ, ਠੀਕ ਹੈ।
ਬਿਲਕੁਲ ਬਿਲਕੁਲ, ਆਹ ਪ੍ਰੀਮੀਅਮ ਕੁਆਲਿਟੀ, ਜਾਲੀ ਕੰਮ ਕੋਈ ਨਹੀਂ ਹੈ, ਓਰੀਜਨਲ ਚੀਜ਼ ਹੈ।
ਮਤਲਬ ਜਾਲੀ ਕੰਮ ਨਹੀਂ ਕੋਈ ਕਰਨਾ, ਓਰੀਜਨਲ ਚੀਜ਼ ਦੇਣੀ ਹੈ ਭਾਈ।
ਹਾਂਜੀ ਸਰ, ਸਾਡੇ ਕੋਲ ਤੁਹਾਨੂੰ ਹਰ ਚੀਜ਼ ਮਿਲ ਜਾਏਗੀ, wall tile, floor tile, sanitary ਦਾ ਜਿੰਨਾ ਵੀ ਸਮਾਨ ਹੈ, ਮਾਰਬਲ, ਗ੍ਰੇਨਾਈਟ, ਸਾਰਾ ਹੋਲਸੇਲ ਰੇਟ 'ਚ ਮਿਲੇਗਾ।
ਇਹ ਸਾਰੀ ਹੋਈ ਹੈ। ਹੋਲਸੇਲ ਰੇਟ 'ਚ ਮਿਲੂਗਾ, ਠੀਕ ਹੈ।
ਬਿਲਕੁਲ ਬਿਲਕੁਲ। ਕੋਲ ਸਪੈਸ਼ਲ ਆਫਰ ਹੁੰਦਾ ਹੈ 6 ਰੁਪਏ ਸਕੁਅਰ ਫੀਟ, ਉਹ ਵੀ ਮਿਕਸ ਟਾਈਲ 12 18। 6 ਰੁਪਏ ਤੁਹਾਨੂੰ ਕਿਤੇ ਨਹੀਂ ਮਿਲਣਾ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਤੁਹਾਨੂੰ ਕਿਤੇ ਵੀ 6 ਰੁਪਏ ਸਕੁਅਰ ਫੀਟ ਟਾਈਲ ਮਿਲੇਗੀ ਨਹੀਂ, ਮਿਲੇਗੀ ਤੁਹਾਨੂੰ ਰਿਸ਼ੀ ਮਾਰਬਲ, ਧਨਾਸ, ਚੰਡੀਗੜ੍ਹ।
ਕਿਤੇ ਨਹੀਂ ਭਾਈ। ਜਿੱਦਾਂ ਦੇ ਡਿਜ਼ਾਈਨ ਲੱਗੇ ਹੋਏ ਨੇ, ਲੱਗਦਾ ਖਾਸ ਤਿਆਰ ਕੀਤੇ ਜਾਂਦੇ ਨੇ ਰਿਸ਼ੀ ਮਾਰਬਲ ਵਾਲੇ ਕੋਲ।
ਸਰ, ਡਿਜ਼ਾਈਨ ਆਪਾਂ ਬਹੁਤ ਹੀ ਮਤਲਬ ਬਹੁਤ ਹੀ ਢੰਗ ਨਾਲ, ਤਰੀਕੇ ਨਾਲ ਮਤਲਬ ਚੂਜ਼ ਕਰਕੇ ਆਉਂਦੇ ਆ। ਐਦਾਂ ਨਹੀਂ ਆਪਾਂ ਫੋਨ ਤੇ ਬੈਠੇ ਬੈਠੇ ਮੰਗਾ ਲੈਂਦੇ, ਪ੍ਰੋਪਰ ਫੈਕਟਰੀ ਵਿਜ਼ਿਟ ਕਰਕੇ ਇੱਕ ਇੱਕ ਡਿਜ਼ਾਈਨ ਚੂਜ਼ ਕਰਕੇ ਆਉਂਦੇ ਆ।
ਜੀ। ਸੇਮ ਪੱਥਰ ਵਰਗੇ ਡਿਜ਼ਾਈਨ ਨੇ ਤੇ ਕਿਤੇ ਗੱਲ ਕਰੀਏ ਕਿਤੇ ਨਾ ਕਿਤੇ ਬਹੁਤ ਘੱਟ ਰੇਟ ਦੇ ਵਿੱਚ ਦੇਣਗੇ। ਭਾਜੀ ਕੀ ਰੇਟ ਦੇ ਰਹੇ ਹੋ ਕਹਿੰਦੇ ਜੀ ਇਹ?
ਸਾਡੇ ਕੋਲ ਤੁਹਾਨੂੰ ਸਟੋਨ ਲੁੱਕ ਚ ਟਾਈਲ, ਸਾਈਜ਼ ਰਹੇਗਾ 12 18, ਡੀ ਪੰਚ ਪ੍ਰੋਪਰ, ਉਹ ਸਾਡੇ ਕੋਲ ਮਿਲਣਾ 28 ਰੁਪਏ ਫੁੱਟ।
ਜੀ।
ਮਾਤਰ 28 ਰੁਪਏ ਫੁੱਟ ਚ ਤੁਹਾਨੂੰ ਇਦਾਂ ਲੱਗੇਗਾ ਕਿ ਐਲੀਵੇਸ਼ਨ ਤੁਹਾਨੂੰ, ਤੁਸੀਂ ਜੱਜ ਨਹੀਂ ਕਰ ਸਕਦੇ ਕਿ ਟਾਈਲ ਲੱਗੀ ਹੋਈ ਹੈ, ਇਦਾਂ ਲੱਗੇਗਾ ਨੈਚੁਰਲ ਪੱਥਰ ਹੈ।
ਭਾਈ ਫੀਲ ਕਰਕੇ ਦੇਖੇ, ਪੂਰਾ ਪੱਥਰ ਲੱਗੂਗਾ।
ਬਿਲਕੁਲ ਸਰ, ਦੇਖੋ ਤੁਸੀਂ ਫੀਲ ਕਰਕੇ ਦੇਖੋ, ਪ੍ਰੋਪਰ ਸ਼ਾਈਨਿੰਗ ਹੈ। ਫੀਲ ਕਰਕੇ ਦੇਖੋ ਪ੍ਰੋਪਰ, ਤੁਹਾਨੂੰ ਤੁਸੀਂ ਆ ਨਹੀਂ ਇਮੇਜਿਨ ਕਰ ਸਕਦੇ ਕਿ ਟਾਈਲ ਲੱਗੀ ਹੋਈ ਹੈ। ਪ੍ਰੋਪਰ ਤੁਹਾਨੂੰ ਇਦਾਂ ਲੱਗੇਗਾ ਕਿ ਪੱਥਰ ਹੀ ਲੱਗਿਆ ਹੋਇਆ ਹੈ।
ਪੱਥਰ ਹੀ ਲੱਗਿਆ। ਬਹੁਤ ਸੋਹਣੀਆਂ ਟਾਈਲਾਂ ਲਗਾਈਆਂ ਹੋਈਆਂ, ਹਜ਼ਾਰਾਂ ਹੀ ਲੱਗੀਆਂ ਹੋਈਆਂ ਟਾਈਲਾਂ ਇੱਥੇ।
ਸਰ, ਸਾਡੇ ਕੋਲ 150 ਤੇ 200 ਡਿਜ਼ਾਈਨ ਮਿਲ ਜਾਏਗਾ 2x4, ਡਿਫਰੈਂਟ ਡਿਫਰੈਂਟ ਕਲਰ।
ਜੀ।
ਤੁਹਾਨੂੰ ਜਿੱਦਾਂ ਬਾਥਰੂਮ ਦਾ ਵੀ ਪ੍ਰੋਪਰ ਮਿਲ ਜਾਏਗਾ ਸਾਡੇ ਕੋਲ ਕਨਸੈਪਟ, ਕਿਚਨ ਦਾ, ਰੂਮ ਦੀ ਫਲੋਰ ਦਾ।
ਹਾਂਜੀ।
ਤੁਹਾਨੂੰ ਆਪਾਂ ਪ੍ਰੋਪਰ ਆਪਣੇ ਰੂਮ ਦਾ ਸਾਈਜ਼ ਪ੍ਰੋਪਰ ਆਪਾਂ ਆਪਣੇ ਕੋਲ ਦਿਖਾ ਦੂੰਗਾ ਵੀ ਇਦਾਂ ਨਹੀਂ ਇਦਾਂ ਬਣੂਗਾ।
ਜੀ। ਕੱਢ ਕੇ ਦਿਖਾ ਸਕਦੇ ਹੋ ਡਿਜ਼ਾਈਨ ਕਿੱਦਾਂ ਦੇ ਨੇ ਆਪਣੇ ਕੋਲ?
ਠੀਕ ਹੈ, ਬਿਲਕੁਲ ਸਰ, ਬਿਲਕੁਲ। ਡਿਜ਼ਾਈਨ ਬਹੁਤ ਹੈ ਆਪਣੇ ਕੋਲ ਸਰ, ਹਰੇਕ ਕਲਰ ਤੁਹਾਨੂੰ ਹਰੇਕ ਇਟਾਲੀਅਨ ਪੈਟਰਨ ਚ ਮਿਲ ਜਾਏਗਾ, ਲਹਿਦਾ ਲਹਿਦਾ ਕਲਰ ਮਿਲ ਜੂਗੇ ਸਾਡੇ ਕੋਲ।
ਜੀ। ਜੀ।
ਆ ਦੇਖੋ, ਪੂਰਾ ਐਂਡਲੈਸ ਆਏਗਾ
ਜੀ। ਇਹ ਜਿਹੜੇ ਮਤਲਬ ਡਿਜ਼ਾਈਨ ਨੇ ਅੱਜ ਕੱਲ੍ਹ ਟ੍ਰੈਂਡਿੰਗ ਚੱਲਦੇ ਨੇ ਮਾਰਕੀਟ 'ਚ।
ਸਰ। ਬਹੁਤ ਚੱਲਦੇ ਆ, ਇਹ ਤਾਂ ਬਹੁਤ ਵਿਕਦੇ ਸਾਡੇ ਕੋਲ।
ਜੀ।
ਬਿਲਕੁਲ। ਇਹ ਮਾਰਬਲ ਰੇਸ਼ਾ ਜਿੱਦਾਂ ਕਟਨੀ ਟਾਈਪ ਆਂਦਾ, ਉਦਾਂ ਦੇ ਰੇਸ਼ੇ ਮਿਲ ਜੂਗੇ ਸਾਡੇ ਕੋਲ।
ਦੇਖ
ਡਿਜ਼ਾਈਨ ਦੇਖੋ ਸਰ, ਡਿਜ਼ਾਈਨ ਕਿੰਨੇ ਆ, ਵਾਧੂ ਡਿਜ਼ਾਈਨ ਹੈ, ਵਾਧੂ ਕਲਰ ਹੈ, ਇੱਕ ਤੋਂ ਇੱਕ ਡਿਜ਼ਾਈਨ।
ਇੱਕ ਤੋਂ ਇੱਕ ਡਿਜ਼ਾਈਨ ਨੇ।
150 200 ਕਲਰ ਹੈ ਸਾਡੇ ਕੋਲ 2x4 ਚ।
ਕਹਿੰਦੇ ਰਿਸ਼ੀ ਮਾਰਬਲ ਵਾਲਿਆਂ ਦੇ ਚੰਡੀਗੜ੍ਹ ਦੇ ਵਿੱਚ ਵੱਡੀ ਫੈਕਟਰੀ ਹੈ ਟਾਈਲਾਂ ਦੀ, ਸਭ ਤੋਂ ਘੱਟ ਰੇਟ ਕਰਤੇ ਪੂਰੇ ਪੰਜਾਬ ਦੇ ਵਿੱਚ, ਟਰਾਈ ਸਿਟੀ ਚੰਡੀਗੜ੍ਹ ਦੇ ਵਿੱਚ। ਦੇਖ ਸਕਦੇ ਹੋ ਇੱਕ ਤੋਂ ਇੱਕ ਡਿਜ਼ਾਈਨ ਨੇ। ਬਾਈ ਹੁਣ ਕਹਿੰਦੇ ਵੀ ਇਟਾਲੀਅਨ ਡਿਜ਼ਾਈਨ ਨੇ,
ਵੁਡਨ ਚ ਵੀ ਮਿਲ ਜੂਗੇ ਸਾਡੇ ਕੋਲ, ਵਾਧੂ ਕਲਰ ਵੁਡਨ ਚ ਵੀ ਪਏ ਹੈ।
ਓਕੇ, ਵੁਡਨ ਦੇ ਵਿੱਚ ਮਿਲ ਜਾਂਦੇ ਨੇ।
ਹਾਂਜੀ,
ਦੇਖਣ ਨੂੰ ਬਾਈ ਟਾਈਲ ਹੀ ਹੁੰਦੀ, ਪਰ ਹੁੰਦੇ ਵੁਡਨ ਚ
ਟਾਈਲ ਹੀ ਹੁੰਦੀ ਹੈ ਸਰ। ਹਾਂ, ਵੁਡਨ ਲੁੱਕ ਆਂਦੀ ਹੈ, ਹੁੰਦੀ ਟਾਈਲ ਹੀ ਹੈ।
ਹੁੰਦੀ ਟਾਈਲ ਹੀ ਹੈ।
ਬਿਲਕੁਲ।
ਠੀਕ ਹੈ।
ਕਲਰ ਹੋਰ ਵੀ ਬਹੁਤ ਹੈ। ਬਿਲਕੁਲ ਹੋਲਸੇਲ 'ਚ ਤੁਹਾਨੂੰ ਡਿਜ਼ਾਈਨ ਦਿਖਾ ਦੇਣਾ 4x4 ਦੇ, ਤੁਸੀਂ ਥੱਕ ਜੂਗੇ ਪਰ ਡਿਜ਼ਾਈਨ ਨਹੀਂ ਖਤਮ ਹੁੰਦੇ।
ਡਿਜ਼ਾਈਨ ਨਹੀਂ ਖਤਮ ਹੋਣੇ।
ਆਹ ਦੇਖੋ, ਮੈਟ ਗਲੋਸੀ ਇੱਕੋ ਹੀ ਰੇਟ ਹੈ 30 ਰੁਪਏ ਸਕੁਅਰ ਫੁੱਟ।
ਜੀ। ਜੀ।
ਵਾਧੂ ਕਲਰ ਹੈ, ਜਿੰਨੇ ਮਰਜ਼ੀ ਕਲਰ ਲੈ ਲਓ।
ਇਹਦੇ ਮੈਟ ਗਲੋਸੀ ਵੀ ਰੱਖੇ ਹੋਏ ਨੇ?
ਬਿਲਕੁਲ ਬਿਲਕੁਲ, ਸਾਰੇ ਕਲਰ ਹੈ ਸਰ, ਸਾਨੂੰ ਹਰ ਚੀਜ਼ ਰੱਖਣੀ ਪੈਂਦੀ ਹੈ।
ਮਤਲਬ ਜਿਹੜਾ ਕਲਰ ਤੁਸੀਂ ਕਹੋਗੇ ਇੱਥੇ ਆਣ ਕੇ ਰਿਸ਼ੀ ਮਾਰਬਲ ਆਣਾ, ਤੁਹਾਨੂੰ ਇੱਥੇ ਮਿਲੂਗਾ?
ਮਿਲੂਗਾ ਜੀ, ਮਿਲੂਗਾ। ਆ ਦੇਖੋ ਮੈਟ ਹੈ, ਆ ਵੀ ਚੀਜ਼ ਮੈਟ ਹੈ।
ਜੀ।
ਆ ਹੁਣ ਆ ਚੀਜ਼ ਗਲੋਸੀ ਆ ਗਈ।
ਗਲੋਸੀ ਆ ਗਿਆ।
ਆ ਵੀ ਗਲੋਸੀ ਆ ਗਈ।
ਥੋੜੀ ਸ਼ਾਈਨਿੰਗ ਵਿੱਚ ਆ ਜਾਂਦੇ ਨੇ।
ਬਿਲਕੁਲ ਬਿਲਕੁਲ, ਕਲਰ ਵਾਧੂ ਹੈ ਸਰ।
ਜੀ।
ਕਲਰ ਜਿੰਨੇ ਮਰਜ਼ੀ ਦੇਖ ਲਓ। ਆ ਕਾਰਵਿਨ ਸੀਰੀਜ਼ ਮੈਟ।
ਓਕੇ, ਇਹ ਨਿਊ ਸੀਰੀਜ਼ ਆਈ ਹੈ?
ਸੇਮ ਪ੍ਰਾਈਸ, ਨਿਊ ਸੀਰੀਜ਼ ਆਈ ਹੈ।
ਭਾਜੀ, ਸਾਡੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਟਰੈਕਟਰ ਖੜੇ ਹੁੰਦੇ, ਟਰਾਲੇ ਖੜੇ ਹੁੰਦੇ ਭਰੇ ਵੇ, ਕਿਤੇ ਨਾ ਕਿਤੇ ਜਿਹੜੀਆਂ ਤੁਹਾਡੀਆਂ ਟਾਈਲਾਂ ਰਿਸ਼ੀ ਮਾਰਬਲ ਵਾਲੀਆਂ ਝਾਲ ਝੱਲਣਗੀਆਂ ਇੰਨੀਆਂ?
ਭਾਜੀ, ਇਹਦੀ ਥਿਕਨੈਸ ਪ੍ਰੋਪਰ 12 mm ਆਂਦੀ ਹੈ।
ਜੀ।
ਜਿੱਦਾਂ ਤੁਸੀਂ ਟਰਾਲੀ ਖੜੀ ਕਰ ਲਓ ਜਾਂ ਮਤਲਬ 60 70 60 70 ਟਨ ਤੁਸੀਂ ਆਰਾਮ ਨਾਲ ਯੂਜ਼ ਕਰ ਸਕਦੇ ਹੋ।
ਟੁੱਟਦੀ ਨਹੀਂ ਹੈਗੀ?
ਕੁਝ ਨਹੀਂ ਹੋਊਗਾ ਸਰ, ਕੁਝ ਨਹੀਂ ਹੋਊਗਾ। ਤੁਹਾਨੂੰ ਥਿਕਨੈਸ ਦਿਖਾ ਦੇਣਾ, ਆ ਜਾਓ। ਪ੍ਰੋਪਰ ਜਿਹੜੀ ਥਿਕਨੈਸ ਆਏਗੀ ਉਹ 12 mm ਥਿਕਨੈਸ ਆਏਗੀ। ਤੁਸੀਂ ਟਾਈਲ ਚੱਕ ਕੇ ਦੇਖੋ ਸਰ।
ਜੀ।
ਆਹ ਟਾਈਲ ਚੱਕ ਕੇ ਦੇਖੋ।
12 ਹੈਗੀ।
ਕਿੰਨੀ ਹੈਵੀ ਹੈ। ਪ੍ਰੋਪਰ ਹੈ, 12 mm ਥਿਕਨੈਸ ਆਏਗੀ ਇਹਦੇ ਉੱਪਰ। 70 ਟਨ ਦਾ weight, ਤੁਸੀਂ ਜਿੱਦਾਂ ਮਰਜ਼ੀ ਯੂਜ਼ ਕਰੋ ਇਹਨੂੰ, ਕੋਈ ਫਰਕ ਨਹੀਂ ਪਏਗਾ।
ਕੋਈ ਫਰਕ ਨਹੀਂ ਪੈਂਦਾ।
ਸਰ, ਫੁੱਲੀ ਵਿਕਟਰੀਫਾਈਡ ਹੈ, ਨਾਲੇ ਇੰਨੀ ਮਜ਼ਬੂਤ ਹੈ। ਤੁਸੀਂ ਥਿਕਨੈਸ ਦੇਖੋ ਜੀ।
ਪਿੰਡਾਂ ਵਾਲੇ ਕਰ ਦੋ ਫਿਰ ਵੀਡੀਓ ਸ਼ੇਅਰ, ਕਹਿੰਦੇ ਜੇ।
ਇਹ ਡਿਜ਼ਾਈਨ ਕਾਫੀ ਹੈ ਆਪਣੇ ਕੋਲ, ਇੱਕ ਵਾਰੀ ਤੁਹਾਨੂੰ ਨਜ਼ਰ ਮਰਵਾ ਦੇਣਾ ਡਿਜ਼ਾਈਨ ਦੇ ਉੱਪਰ। ਆਹ ਦੇਖੋ, ਡਿਜ਼ਾਈਨ ਵਾਧੂ ਮਿਲ ਜਾਣੇ, ਕਲਰ ਕੰਬੀਨੇਸ਼ਨ ਸਾਡੇ ਕੋਲ ਕਾਫੀ ਹੈ, ਘਬਰਾਏ ਨਾ, ਡਿਜ਼ਾਈਨ ਕਾਫੀ ਮਿਲ ਜੂਗੇ ਸਾਡੇ ਕੋਲ।
ਇਹ ਉਹੀ ਟਾਈਲ ਹੈ ਜਿਹਨਾਂ ਕੁਝ ਵੀ ਖੜਾ ਟੁੱਟਦੀ ਨਹੀਂ ਹੈਗੀ?
ਇਹ ਉਹੀ ਟਾਈਲ ਹੈ, ਉਹੀ ਟਾਈਲ ਹੈ। ਬਿਲਕੁਲ ਸਰ, 70 ਟਨ ਦਾ weight ਤੁਸੀਂ ਆਰਾਮ ਨਾਲ ਕੈਰੀ ਕਰ ਸਕਦੇ ਹੋ ਇਹਦੇ ਉੱਪਰ।
ਓਕੇ, ਮਤਲਬ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ?
ਕੋਈ ਦਿੱਕਤ ਨਹੀਂ ਆਊਗੀ।
ਜੀ, ਅਨਬ੍ਰੇਕੇਬਲ ਟਾਈਲਾਂ ਨੇ। ਬਾਈ ਹੁਣੀ ਕਹਿੰਦੇ ਜੀ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਇੰਨੀ ਸੋਹਣੇ ਸੋਹਣੇ ਡਿਜ਼ਾਈਨ ਵਾਲੀ ਟਾਈਲਾਂ ਲਗਵਾਉਣੀਆਂ ਨੇ, ਇਹ ਰਿਸ਼ੀ ਮਾਰਬਲ ਵਾਲੇ ਦੇ ਮਿਲਦੀਆਂ ਨੇ। ਕਹਿੰਦੀ ਬਹੁਤ ਵਾਜਬ ਰੇਟਾਂ ਦੇ, ਘੱਟ ਰੇਟਾਂ ਦੇ ਉੱਪਰ ਇਹਨਾਂ ਨੇ ਹੋਲਸੇਲ ਰੇਟਾਂ ਦੇ ਉੱਪਰ ਕੰਮ ਕਰਦੇ ਨੇ। ਇਹ ਟਾਈਲਾਂ ਟੁੱਟਦੀ ਨਹੀਂ ਹੈਗੀ, ਚਾਹੇ ਟਰੈਕਟਰ ਖੜਾਓ, ਟਰਾਲਾ ਭਰਿਆ ਵਾ ਖੜਾਓ, ਕਦੇ ਨਹੀਂ ਇਹ ਟਾਈਲਾਂ ਟੁੱਟਣਗੀਆਂ। ਇਹ 6x4 ਦੀਆਂ ਟਾਈਲਾਂ ਦੇਖ ਸਕਦੇ ਹੋ, ਫਲੋਰ ਟਾਈਲਾਂ ਬਹੁਤ ਸੋਹਣੀਆਂ ਬਾਈ ਹੋਣਾ ਕੋਲ ਰਿਸ਼ੀ ਮਾਰਬਲ ਚੰਡੀਗੜ੍ਹ ਦੇ ਵਿੱਚ। ਕਹਿੰਦੇ ਬਹੁਤ ਵਧੀਆ ਕੰਮ ਕਰ ਦਿੰਦੇ, ਰੇਟ ਬੜੇ ਘੱਟ ਨੇ, ਰੇਟਾਂ ਦੇ ਉੱਪਰ ਖਾਸ ਧਿਆਨ ਰੱਖਦੇ ਨੇ ਕਿਉਂਕਿ ਕਸਟਮਰ ਬਹੁਤ ਖੁਸ਼ ਹੋ ਕੇ ਇੱਥੋਂ ਜਾਂਦਾ। ਪੰਜਾਬ, ਹਰਿਆਣਾ, ਚੰਡੀਗੜ੍ਹ, ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਇਹਨਾਂ ਕੋਲ ਖਾਸ ਤੌਰ ਤੇ ਆਉਂਦੇ ਨੇ। ਭਾਜੀ, ਬਹੁਤ ਸੋਹਣੀਆਂ ਟਾਈਲਾਂ ਲਿਆਈ ਹੋਈਆਂ।
ਸਰ, 6x4 ਦੀ ਗੱਲ ਕਰੀਏ, ਅੱਜ ਕੱਲ੍ਹ ਜ਼ਿਆਦਾ ਮੇਨ ਸਾਡੇ ਕੋਲ ਸਾਈਜ਼ 6x4, 4x4, 32 64 ਔਰ 4x2 maximum size ਸਾਡੇ ਕੋਲ ਜ਼ਿਆਦਾ ਹੀ ਚੱਲਦੇ ਆ।
ਜੀ। ਨਾਰਮਲ ਇਹੀ ਚੱਲਦੇ ਮਾਰਕੀਟ?
ਨਾਰਮਲ ਇਹੀ ਚੱਲਦੇ ਆ। ਸਾਡੇ ਕੋਲ ਤੁਹਾਨੂੰ 4x4 ਦਾ ਵੀ ਰੇਟ ਜਿਹੜਾ ਹੈਗਾ 30 ਰੁਪਏ ਸਕੁਅਰ ਫੀਟ ਮਿਲ ਜੂਗਾ।
30 ਰੁਪਏ ਸਕੁਅਰ ਫੀਟ?
ਬਿਲਕੁਲ ਬਿਲਕੁਲ, 30 ਰੁਪਏ ਸਕੁਅਰ ਫੀਟ ਤੁਹਾਨੂੰ 4x4 tile ਆਪਾਂ ਦੇ ਦੂੰਗੇ।
ਦੇ ਦੂੰਗੇ।
ਨਾਲੇ 6x4 ਵੀ ਸਾਡੇ ਕੋਲ 32 ਰੁਪਏ ਤੋਂ ਸਟਾਰਟਿੰਗ ਹੈ।
ਇਹ
ਆ ਬਾਥਰੂਮ ਪੈਟਰਨ ਆ ਗਿਆ ਸਰ, ਅਗਰ ਕਿਸੇ ਨੂੰ ਛੋਟਾ ਸਾਈਜ਼ ਹੋਵੇ ਜਾਂ ਛੋਟਾ ਏਰੀਆ ਹੈ, ਨਾਰਮਲ ਬਾਥਰੂਮ ਬਣਾਉਣਾ ਹੈ, ਤਾਂ ਤੁਸੀਂ ਆਹ ਰੇਟ ਦੇ ਵਿੱਚ 18 ਰੁਪਏ ਸਕੁਅਰ ਫੀਟ ਹੈ ਇਹ।
pattern ਆ ਗਿਆ, okay। ਭਾਜੀ, ਡਿਜ਼ਾਈਨ ਬਹੁਤ ਨੇ।
ਡਿਜ਼ਾਈਨ ਬਹੁਤ ਹੈ ਸਰ ਇਹਦੇ ਚ, ਬਿਲਕੁਲ ਕੰਬੀਨੇਸ਼ਨ ਦੇ ਹਿਸਾਬ ਨਾਲ ਬਣਾ ਸਕਦੇ ਹੋ।
ਹਾਂਜੀ।
ਤੁਸੀਂ ਨਾਰਮਲ ਟਾਈਲ ਪਲੇਨ ਬਿਲਕੁਲ ਰੱਖਣਾ, ਪਲੇਨ ਵੀ ਕਰ ਸਕਦੇ ਹੋ।
ਇਹ ਡਿਜ਼ਾਈਨ ਤੁਹਾਨੂੰ 18 ਰੁਪਏ ਸਕੁਅਰ ਫੁੱਟ, ਮਾਰਕੀਟ 'ਚ ਤੁਹਾਨੂੰ 25 ਰੁਪਏ ਮਿਲੂਗਾ, ਸਾਡੇ ਕੋਲ ਤੁਹਾਨੂੰ 18 ਰੁਪਏ ਸਕੁਅਰ ਫੁੱਟ ਮਿਲਣਾ। 12 18 ਦਾ ਸਾਈਜ਼ ਹੈ, ਫਰੈਸ਼ ਮਾਲ।
ਤੇ ਰਿਸ਼ੀ ਮਾਰਬਲ ਹੋਣਾਂ ਦੇ ਟਾਈਲ ਹਾਊਸ ਦੇ ਵਿੱਚ ਪਹੁੰਚੇ ਆ। ਵੱਡੀ ਫੈਕਟਰੀ ਹੈ, ਹਜ਼ਾਰਾਂ ਹੀ ਟਾਈਲਾਂ ਇੱਥੇ ਹੋਣਗੀਆਂ। ਚੰਡੀਗੜ੍ਹ ਦੇ ਵਿੱਚ ਟਰਾਈ ਸਿਟੀ ਦੇ ਵਿੱਚ ਬਹੁਤ ਵੱਡਾ ਫੈਕਟਰੀ ਆਊਟਲੈਟ ਵੀ ਹੈ, ਹੋਲਸੇਲ ਦਾ ਕੰਮ ਹੈ। ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਟਾਈਲਾਂ ਪਈਆਂ ਹੋਈਆਂ ਨੇ।
ਆਪਣੇ ਕੋਲ ਤੁਹਾਨੂੰ ਹੋਲਸੇਲ ਦੇ ਰੇਟ ਦੇ ਵਿੱਚ ਮਾਰਬਲ ਵੀ ਮਿਲ ਜੂਗਾ, ਗ੍ਰੇਨਾਈਟ ਵੀ ਮਿਲ ਜੂਗਾ।
ਜੀ।
ਮਾਰਬਲ ਜਿੱਦਾਂ ਤੁਹਾਨੂੰ ਥੱਪੀ ਚਾਹੀਦੀ ਹੈ, ਥੱਪੀ ਮਿਲ ਜਾਏਗੀ। ਕੱਟ ਪੀਸ ਚਾਹੀਦੇ ਆ, ਕੱਟ ਪੀਸ ਵੀ ਵਾਧੂ ਪਏ ਆ। ਤੁਸੀਂ ਚਾਹੇ 30,000 ਫੁੱਟ ਲੈ ਲਓ ਸਾਡੇ ਕੋਲ। ਵਨ ਟਾਈਮ 'ਚ 30,000 ਸਕੁਅਰ ਫੁੱਟ ਸਾਡੇ ਕੋਲ ਕੱਟ ਪੀਸ ਵੀ ਮਿਲ ਜਾਣਗੇ। ਟਾਈਲ ਦਾ ਸਟਾਕ ਵੀ ਸਾਡੇ ਕੋਲ ਫੁੱਲ ਪਿਆ ਹੈ।
ਹਾਂਜੀ।
ਫੁੱਲ ਸਟਾਕ ਪਿਆ ਹੈ, ਗ੍ਰੇਨਾਈਟ ਦਾ ਫੁੱਲ ਸਟਾਕ ਮਿਲ ਜਾਏਗਾ।
ਹਾਂਜੀ।
ਤੇ ਮਤਲਬ ਰਿਸ਼ੀ ਮਾਰਬਲ ਤੁਹਾਨੂੰ ਇੱਕ ਛੱਤ ਦੇ ਥੱਲੇ ਹਰ ਚੀਜ਼ ਮਿਲ ਜਾਏਗੀ।
ਬਾਈ ਜੀ, ਗੱਲ ਕਰੀਏ ਜਿੱਥੇ ਵੀ ਨਿਗਾਹ ਪੈਂਦੀ ਸਾਰੀ ਆਪਣੀ ਫੈਕਟਰੀ, ਸਾਰੀ ਗੋਡਾਊਨ ਆਪਣਾ, ਸਾਰਾ ਗੋਡਾਊਨ ਆਪਣਾ।
ਸਾਰਾ ਆਪਣਾ ਸਾਰਾ ਗੋਡਾਊਨ ਆਪਣਾ ਹੀ ਹੈ ਜੀ। ਬਿਲਕੁਲ ਜੀ।
ਜਿੰਨੇ ਵੀ ਅੰਦਰ ਦਰਵਾਜ਼ੇ ਲੱਗੇ ਹੋਏ ਨੇ, ਸਾਰਾ ਟਾਈਲਾਂ ਨਾਲ ਮਾਰਬਲ ਨਾਲ ਭਰਿਆ ਹੋਇਆ।
ਸਾਰਾ ਆਪਣਾ ਹੀ ਹੈ ਜੀ।
ਠੀਕ।
ਭਾਜੀ, ਸਾਨੂੰ ਪ੍ਰੋਪਰ ਇੱਕ ਇੱਕ ਹਫਤਾ ਲੱਗਦਾ ਹੈ ਮੋਰਬੀ ਗੁਜਰਾਤ।
ਜੀ।
ਇੱਕ ਇੱਕ ਹਫਤਾ ਆਪਾਂ ਉੱਥੇ ਸਟੱਡੀ ਕਰਕੇ ਪ੍ਰੋਪਰ ਮਤਲਬ ਕਲਰ ਚੁਆਇਸ, ਮਤਲਬ ਬਹੁਤ ਔਖਾ ਕੰਮ ਹੈ ਕਿਉਂਕਿ ਉਹਨਾਂ ਕੋਲ ਘੱਟ ਤੋਂ ਘੱਟ ਹਜ਼ਾਰ ਹਜ਼ਾਰ ਡਿਜ਼ਾਈਨ ਦੇ ਵਿੱਚ ਚੂਜ਼ ਕਰਨਾ ਹੁੰਦਾ ਹੈ ਸਾਨੂੰ।
ਜੀ।
ਮਤਲਬ 1000 ਦੇ ਵਿੱਚ ਸਾਨੂੰ 200 ਕਲਰ ਚੂਜ਼ ਕਰਨਾ ਬੜਾ ਔਖਾ ਕੰਮ ਹੈ ਇਹ।
ਤੁਸੀਂ ਗੁਜਰਾਤ ਤੋਂ ਸਪੈਸ਼ਲ ਜਾਂਦੇ ਹੋ, ਚੂਜ਼ ਕਰਕੇ ਲੈ ਕੇ ਆਉਂਦੇ ਹੋ?
ਸਪੈਸ਼ਲ ਬਿਲਕੁਲ ਸਰ।
ਭਾਈ, ਸ਼ੀਸ਼ੇ ਬਹੁਤ ਸੋਹਣੇ ਰੱਖੇ ਹੋਏ ਨੇ।
ਸ਼ੀਸ਼ੇ ਦੇਖੋ, LED mirror ਹੈ ਸਾਡੇ ਕੋਲ, ਸਾਈਜ਼ ਪ੍ਰੋਪਰ ਬੜਾ ਸਾਈਜ਼ ਵੀ ਮਿਲ ਜਾਏਗਾ 2x4।
ਜੀ।
ਅਗਰ ਤੁਹਾਡੀ ਕੋਈ ਡਿਮਾਂਡ ਹੈ ਕਿ ਸਾਈਜ਼ ਆਪਾਂ ਨੇ ਇਦਾਂ ਦਾ ਬਣਾਉਣਾ, ਉਹ ਵੀ ਬਣ ਜਾਏਗਾ। ਉਹ ਵੀ ਪ੍ਰੋਪਰ ਬਣ ਜਾਏਗਾ। ਨਾਲੇ ਆ ਜਿਹੜੀ LED mirror ਦੀ ਗਾਰੰਟੀ ਹੈ, ਇਹ ਘੱਟ ਤੋਂ ਘੱਟ 3 ਸਾਲ ਦੀ ਗਾਰੰਟੀ ਹੈ। ਕੋਈ ਦਿੱਕਤ ਆ ਜਾਏ, ਖਰਾਬ ਹੋ ਜਾਏ, ਰਿਪਲੇਸ ਹੋ ਜਾਏਗਾ।
ਟੱਚ ਵਾਲੇ ਹੁੰਦੇ ਸਾਰੇ?
ਟੱਚ ਵਾਲੇ ਹੁੰਦੇ ਆ। ਆ ਤਿੰਨ ਕਲਰ ਆਉਂਗੇ ਸਰ।
ਕੋਈ ਖਰਾਬ ਦਿੱਕਤ ਨਹੀਂ ਆਉਂਦੀ ਕੋਈ?
ਖਰਾਬ ਕੋਈ ਹੋ ਵੀ ਗਿਆ ਤਾਂ ਉਹ 3 ਸਾਲ ਦੀ ਗਾਰੰਟੀ ਹੈ ਸਰ। 3 ਸਾਲ ਦੇ ਅੰਦਰ ਅੰਦਰ ਤੁਸੀਂ ਚੇਂਜ ਕਰਾ ਸਕਦੇ ਹੋ।
ਤੇ ਭਾਈ, ਜਿਸ ਤਰ੍ਹਾਂ ਡਿਜ਼ਾਈਨ ਨੇ, ਕਟਿੰਗ ਵਗੈਰਾ ਕੀਤੀ ਹੁੰਦੀ ਹੈ, ਪਿੱਛੋਂ ਬਣ ਕੇ ਆਉਂਦੇ ਨੇ ਇਦਾਂ ਹੀ?
ਪਿੱਛੋਂ ਹੀ ਬਣ ਕੇ ਆਉਂਦੇ ਸਰ। ਇਹਦੇ 'ਚ ਬੜਾ ਸਾਈਜ਼ ਵੀ ਬਣ ਜਾਂਦਾ ਹੈ।
ਬੜਾ ਸਾਈਜ਼ ਵੀ ਬਣ ਜਾਂਦਾ।
ਬੜਾ ਸਾਈਜ਼ ਵੀ ਬਣ ਜਾਂਦਾ ਹੈ। ਤੁਸੀਂ ਚਾਹੇ 2x4 ਬਣਾ ਲਓ, 6x4 ਬਣਾ ਲਓ, ਜਿੰਨਾ ਸਾਈਜ਼ ਤੁਹਾਨੂੰ ਚਾਹੀਦਾ ਉਨਾ ਬਣ ਜਾਏਗਾ।
ਉਹਨਾਂ ਮੈਂ ਮੌਕੇ ਸੈਨੀਟਰੀ ਦਾ ਸਮਾਨ ਵੀ ਰੱਖਿਆ ਹੈ, ਟੂਟੀਆਂ ਵਗੈਰਾ, ਸ਼ਾਵਰ ਵਗੈਰਾ?
ਸਾਰਾ ਕੁਝ ਸਰ, ਸਾਰਾ ਕੁਝ ਮਿਲ ਜਾਏਗਾ ਸਾਡੇ ਕੋਲ। ਪਾਰਕ ਬ੍ਰਾਂਡ ਵੀ ਆਂਦਾ ਹੈ, D&V brand ਵੀ ਆਂਦਾ ਟੈਪਸ ਦੇ ਅੰਦਰ।
ਜੀ।
ਸੁਮਾਨੀ ਵੀ ਮਿਲ ਜਾਏਗਾ, ਵਾਰਮੂਰਾ ਵੀ ਮਿਲ ਜਾਏਗਾ।
ਬ੍ਰਾਂਡ ਦੇ ਵਿੱਚ ਵੀ ਡੀਲ ਕਰ ਦੋ ਜ਼ਿਆਦਾਤਰ।
ਬਿਲਕੁਲ ਜੀ, ਬਿਲਕੁਲ। ਹੁਣ ਜਿੱਦਾਂ ਗੱਲ ਕਰੀਏ ਆਪਾਂ D&V ਹੈ, ਇਹਦੇ ਚ ਲੌਂਗ ਨੋਜ਼ 300 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ।
ਜੀ।
ਲਾਈਫ ਟਾਈਮ ਗਾਰੰਟੀ ਹੈ। ਜਿੱਦਾਂ ਕੋਈ ਟੁੱਟ ਜਾਂਦੀ ਹੈ ਜਾਂ ਕੋਈ ਮਤਲਬ ਕਿਦਾਂ ਲੀਕ ਹੋ ਗਿਆ, ਉਹ ਟੁੱਟੀ ਮਤਲਬ ਪੁਰਾਣੀ ਦੇ ਕੇ ਤੁਹਾਨੂੰ ਨਵੀਂ ਮਿਲ ਜਾਏਗੀ।
ਹਾਂਜੀ। ਲੀਕ ਹੋ ਗਿਆ, ਨਾਲ ਦੀ ਨਾਲ?
ਨਾਲ ਦੀ ਨਾਲ।
ਠੀਕ ਹੈ। ਤੇ ਭਾਜੀ, ਆਹ ਡਿਜ਼ਾਈਨ ਲੱਗੇ ਹੋਏ ਨੇ ਸਾਰੇ?
ਸਾਰਾ ਸਾਡੇ ਕੋਲ ਅਸੈਸਰੀ ਮਿਲ ਜਾਏਗੀ, ਪ੍ਰੋਪਰ ਪੂਰੀ ਅਸੈਸਰੀ ਮਿਲ ਜਾਏਗੀ ਤੁਹਾਡੀ ਵਾਸ਼ਰੂਮ ਦੀ, ਕਿਚਨ ਦੀ, ਜਿੰਨੇ ਵੀ ਨਲਕੇ ਹੈ, ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ।
ਜੀ।
ਔਰ ਕੰਪਨੀਆਂ ਬਹੁਤ ਸਰ, ਸਾਡੇ ਕੋਲ 4-5 ਬ੍ਰਾਂਡ ਹੈ।
ਤੇ ਕੰਪਨੀਆਂ ਬਹੁਤ ਜ਼ਿਆਦਾ।
ਜਿੱਦਾਂ ਟੈਪਸ ਦੇ ਵਿੱਚ ਵੀ 4-5 ਬ੍ਰਾਂਡ ਹੈ।
ਹਾਂਜੀ।
ਟਾਇਲਟ ਸ਼ੀਟ ਦੀ ਗੱਲ ਕਰੀਏ, ਉਹਦੇ 'ਚ ਵੀ ਸਾਡੇ ਕੋਲ 4-5 ਬ੍ਰਾਂਡ ਹੈਗੇ ਹੈ।
4-5 ਬ੍ਰਾਂਡ ਹੈਗੇ ਆ।
ਹਾਂ, ਮਤਲਬ ਇਦਾਂ ਦਾ ਕੋਈ ਨਹੀਂ ਹੈ, ਕੋਈ ਦੇਸੀ ਕੰਮ ਨਹੀਂ ਹੈ। ਸਾਰਿਆਂ ਦੀ ਗਾਰੰਟੀ 10 ਤੋਂ 15 ਸਾਲ ਦੀ ਗਾਰੰਟੀ ਹੈ। ਜਿੱਦਾਂ ਕੋਈ ਟਾਇਲਟ ਸ਼ੀਟ ਪ੍ਰੋਬਲਮ ਆਂਦੀ ਹੈ, ਉਹ ਤੁਹਾਡੇ ਘਰੇ ਆ ਕੇ ਪ੍ਰੋਪਰ ਕੰਪਨੀ ਦਾ ਬੰਦਾ ਠੀਕ ਕਰਕੇ ਜਾਏਗਾ, free of cost, free of cost.
ਜੀ, free of cost. Okay, ਵੈਸੇ ਗਾਰੰਟੀ ਵਾਰੰਟੀ ਕਿਆ ਹੁੰਦੀ ਇਹਨਾਂ ਦੀ?
ਗਾਰੰਟੀ 15 ਸਾਲ ਦੀ ਹੁੰਦੀ ਹੈ। ਜਿੱਦਾਂ ਕੋਈ ਕਈ ਵਾਰ ਹੁੰਦਾ ਪਾਣੀ ਪ੍ਰੋਪਰ ਫਲੈਸ਼ ਨਹੀਂ ਕਰ ਰਿਹਾ ਜਾਂ ਕਈ ਵਾਰੀ ਜਿੱਦਾਂ ਇਨਬਿਲਟ ਜੈਟ ਹੈ, ਜੈਟ ਨਹੀਂ ਕੰਮ ਕਰਦਾ, ਤਾਂ ਪ੍ਰੋਪਰ ਕੰਪਨੀ ਦਾ ਬੰਦਾ ਆ ਕੇ ਘਰੇ ਆ ਕੇ ਠੀਕ ਕਰਕੇ ਜਾਂਦਾ ਹੈ।
ਜੀ। ਹੂੰ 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 ਵੈਨਿਟੀ ਵਗੈਰਾ ਰੱਖੇ ਹੋਏ ਬਾਈ, ਕੀ ਰੇਟ?
ਵੈਨਿਟੀ ਵੀ ਮਿਲ ਜਾਏਗੀ ਸਾਡੇ ਕੋਲ। ਸਟਾਰਟਿੰਗ ਪ੍ਰਾਈਸ ਜਿਹੜਾ ਹੈ ਵੈਨਿਟੀ ਦਾ 2800 ਤੋਂ ਸਟਾਰਟਿੰਗ ਪ੍ਰਾਈਸ ਹੈ।
ਸਿਰਫ 2800 ਤੋਂ?
2800 ਤੋਂ ਸਟਾਰਟਿੰਗ ਪ੍ਰਾਈਸ ਹੈ ਸਾਡੇ ਕੋਲ। ਸਾਈਜ਼ ਦੇ ਅਕੋਰਡਿੰਗ ਅਗਰ ਤੁਸੀਂ ਕੋਈ ਵੈਨਿਟੀ ਬਣਾਉਣੀ ਵੀ ਹੈ, ਉਹ ਵੀ ਬਣ ਜਾਏਗੀ।
ਜੀ। ਭਾਜੀ, ਡਿਜ਼ਾਈਨ ਬਹੁਤ ਜ਼ਿਆਦਾ ਰੱਖੇ ਹੋਏ ਨੇ, ਗੱਲ ਕਰੀਏ ਇੱਕ ਤੋਂ ਇੱਕ ਡਿਜ਼ਾਈਨ ਰੱਖੇ ਹੋਏ ਨੇ।
ਡਿਜ਼ਾਈਨ ਬਹੁਤ ਹੈ।
ਇਹ ਕਿੱਥੋਂ ਚੂਜ਼ ਪੰਜਾਬ ਬਣਾਉਂਦੇ ਕਿ ਚੂਜ਼ ਕਰਕੇ ਲੈ ਕੇ ਆਉਂਦੇ ਮਾਰਕੀਟ ਵਿੱਚ?
ਨਹੀਂ, ਚੂਜ਼ ਕਰਕੇ ਆਨੇ ਆ ਸਰ। ਜਿੱਦਾਂ ਆਹ ਦੇਖ ਲਓ ਸਰ, ਇੱਧਰ ਆਓ ਜਰਾ, ਮੈਂ ਤੁਹਾਨੂੰ ਦਿਖਾ ਦਿੰਦਾ।
ਜੀ।
ਹੁਣ ਆਹ ਵੈਨਿਟੀ ਸਾਡੇ ਕੋਲ 24 ਇੰਚ ਦੀ ਹੈ।
24 ਇੰਚ ਦੀ ਹੈ,
24 ਇੰਚ ਦੀ ਵੈਨਿਟੀ ਦੀ ਗੱਲ ਕਰੀਏ, ਸਾਡੇ ਕੋਲ ਮਿਲ ਜਾਏਗੀ ਤੁਹਾਨੂੰ ਮਾਤਰ 3000 ਰੁਪਏ ਦੀ।
ਸਿਰਫ 3000 ਰੁਪਏ ਦੀ।
With wash basin, with vanity ਤੁਹਾਨੂੰ ਸਾਡੇ ਕੋਲ 3000 ਰੁਪਏ ਦੀ ਮਿਲ ਜਾਏਗੀ।
ਠੀਕ ਹੈ। ਇਹ ਟਾਈਲਾਂ ਲੱਗੀ ਹੁੰਦੀ ਕਿ ਮਾਰਬਲ ਲੱਗਿਆ ਹੁੰਦਾ?
ਨਹੀਂ, ਇਹ ਸਰਮਿਕ ਦਾ ਹੁੰਦਾ ਹੈ ਸਰ।
ਸੈਰਾਮਿਕ ਦਾ।
ਨੀਚੇ ਜਿਹੜਾ ਬੋਰਡ ਹੁੰਦਾ, ਉਹ HDMR board use ਹੁੰਦਾ ਹੈ।
ਜੀ।
ਬਾਕੀ ਕਲਰ ਦੇਖ ਹੀ ਲਓ, ਕਲਰ ਸਾਡੇ ਕੋਲ ਕਾਫੀ ਕਲਰ ਹੈ। ਕਿੰਨਾ ਪਿਆਰਾ ਕਲਰ ਹੈ ਸਰ।
ਹੂੰ ਹੂੰ
ਇਹ ਸਾਡੇ ਕੋਲ 3000 ਰੁਪਏ ਦਾ ਪੂਰਾ ਸੈੱਟ ਮਿਲ ਜਾਏਗਾ।
ਸਿਰਫ 3000 ਰੁਪਏ ਦਾ।
ਲੋਕਲ ਤੁਸੀਂ ਵੈਸੇ ਹੀ ਕਿਸੇ ਸ਼ਾਪ ਤੋਂ ਜਾਓਗੇ, 4.5 5000 ਤੋਂ ਥੱਲੇ ਮਿਲੂਗਾ ਨਹੀਂ।
ਤੇ ਇਸ ਤੋਂ ਵੀ ਉੱਪਰ ਰੇਟ ਪਏ ਨੇ ਆਪਣੇ ਕੋਲ।
ਇਸ ਤੇ ਵੀ ਉੱਪਰ ਕੁਆਲਿਟੀਜ਼ ਵਾਈਜ਼ ਰੇਟ ਇਨਕਰੀਜ਼ ਹੁੰਦਾ ਹੈ। ਜਿਸ ਤਰ੍ਹਾਂ PVC board ਆ ਗਿਆ, ਠੀਕ ਹੈ ਸਰ, PVC board the with mirror ਦਾ ਅਲੱਗ ਰੇਟ ਹੈ, ਵਿਦਆਊਟ ਮਿਰਰ ਦਾ ਅਲੱਗ ਰੇਟ ਹੈ।
ਹਾਂਜੀ। ਤੇ
ਨਾਲੇ ਗੀਜ਼ਰ ਵੀ ਮਿਲ ਜਾਣਾ ਹੈ, ਗੀਜ਼ਰ ਵੀ ਸਾਡੇ ਕੋਲ ਪਏ ਆ, ਸੋਮਾਨੀ ਦੇ ਗੀਜ਼ਰ ਵੀ ਮਿਲ ਜੂਗੇ।
ਜੀ,
ਕਾਫੀ ਕੰਪਨੀ ਐ ਸਾਡੇ ਕੋਲ ਗੀਜ਼ਰ। ਅਗਰ ਕਿਸੇ ਨੂੰ ਨਾਰਮਲ ਜਿੱਦਾਂ ਹੁਣ 2500 ਰੁਪਏ ਦਾ 25 ਲੀਟਰ ਦਾ ਗੀਜ਼ਰ ਮੇਰੇ ਕੋਲ ਮਿਲ ਜਾਏਗਾ, 2 ਸਾਲ ਦੀ ਗਾਰੰਟੀ ਹੈ।
2500 ਦਾ 25 ਲੀਟਰ।
25 ਲੀਟਰ ਦਾ ਗੀਜ਼ਰ 2500 ਦਾ ਮਿਲ ਜਾਏਗਾ, 2 ਸਾਲ ਦੀ ਗਾਰੰਟੀ ਹੈ।
ਜੀ।
ਇੱਕ ਪੀਸ ਲੈਣਾ ਇੱਕ ਲੈ ਲਓ, 10 ਲੈਣਾ 10 ਲੈ ਲਓ, 100 ਪੀਸ ਆ ਤਾਂ 100 ਲੈ ਲਓ, ਇੱਕੋ ਹੀ ਰੇਟ।
ਕਦੀ ਪ੍ਰੀਮੀਅਮ ਪ੍ਰੀਮੀਅਮ ਟੂਟੀ ਵੀ ਰੱਖੀ ਹੋਈ ਹੈ।
ਹਾਂ, ਪ੍ਰੀਮੀਅਮ ਰੇਂਜ ਵੀ ਹੈਗੀ ਹੈ। ਜਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਸਾਡੇ ਕੋਲ ਆਪਾਂ ਬਲੈਕ, ਪੂਰਾ ਬਲੈਕ ਕਰਨਾ ਹੈ ਵਾਸ਼ਰੂਮ, ਟੈਪਸ ਵੀ ਬਲੈਕ, ਸ਼ੀਟ ਵੀ ਬਲੈਕ, ਤੇ ਸਾਡੇ ਕੋਲ ਸਾਰਾ ਸਿਸਟਮ ਮਿਲ ਜਾਏਗਾ। ਜਿੱਦਾਂ ਸ਼ੀਟ ਵੀ ਆਲ ਬਲੈਕ ਮਿਲ ਜਾਏਗੀ, ਟੈਪਸ ਵੀ।
ਮਤਲਬ ਕਿਸੇ ਨੇ ਕਲਰ ਕੰਬੀਨੇਸ਼ਨ ਕਰਨਾ ਤਾਂ ਪੂਰਾ ਡਿਜ਼ਾਈਨ ਬਣਾ ਦਿੰਦੇ ਆ, ਫਿਰ ਸੈੱਟ ਹੀ ਉਸ ਤਰ੍ਹਾਂ ਬਣਦਾ।
ਕਲਰ ਕੰਬੀਨੇਸ਼ਨ ਕਰਨਾ ਉਦਾਂ ਦਾ ਪੂਰਾ ਡਿਜ਼ਾਈਨ ਬਣ ਜਾਏਗਾ। ਸੈੱਟ ਹੀ ਆਂਦਾ ਸਰ। ਹੁਣ ਜਿੱਦਾਂ ਪੂਰਾ ਸੈੱਟ ਆਏਗਾ ਬਲੈਕ, ਵਨ ਪੀਸ ਜਿਹੜਾ ਟਾਇਲਟ ਸ਼ੀਟ ਉਹ ਵੀ ਬਲੈਕ ਆਏਗੀ।
ਜੀ।
ਤੇ ਸਾਡੇ ਕੋਲ ਸਾਰੀ ਰੇਂਜ, ਜਿੱਦਾਂ ਤੁਹਾਨੂੰ ਕਲਰ ਕੰਬੀਨੇਸ਼ਨ ਹੈ, ਉਹ ਸਾਡੇ ਕੋਲ ਸਾਰਾ ਚੀਜ਼ ਮਿਲ ਜਾਏਗੀ।
ਰੇਂਜ ਕਿੱਥੋਂ ਸਟਾਰਟ ਹੁੰਦੀ ਹੈ ਪ੍ਰੀਮੀਅਮ ਦੀ ਜੇ ਗੱਲ ਕਰੀਏ?
ਰੇਂਜ ਅਲੱਗ-ਅਲੱਗ ਦਾ ਅਲੱਗ, ਜਿੱਦਾਂ ਸਪਾਊਟ ਹੈ, ਸਪਾਊਟ ਦਾ ਅਲੱਗ ਰੇਟ ਆਏਗਾ ਔਰ ਟੈਪਸ ਦਾ ਅਲੱਗ ਆਏਗਾ, ਡਾਇਵਰਟਰ ਦਾ ਰੇਟ ਅਲੱਗ ਆਏਗਾ।
ਜੀ। ਓਕੇ,
ਉਸ ਦੇ ਅਕੋਰਡਿੰਗ ਸਾਡੇ ਕੋਲ ਹੋਲਸੇਲ ਦਾ ਰੇਟ ਹੈ, ਵਧੀਆ ਰੇਟ ਮਿਲੂਗਾ।
ਮਤਲਬ ਕਿ ਵਧੀਆ ਰੇਟ ਨੇ ਹੋਲਸੇਲ। 38 ਸੈਕਟਰ ਵੱਲੋਂ ਆਪਾਂ ਆ ਰਹੇ ਚੰਡੀਗੜ੍ਹ ਵੱਲੋਂ, ਜੇ ਆਪਾਂ ਰਿਸ਼ੀ ਮਾਰਬਲ ਵਾਲਿਆਂ ਦੇ ਜਾਣਾ ਤਾਂ ਪਹੁੰਚਣਾ ਕਿੱਥੇ ਹੈ, ਦੱਸੋ, ਐਡਰੈਸ ਸਮਝਾਓ।
ਅਗਰ ਆਪਾਂ ਸੈਕਟਰ 38 ਤੋਂ ਆ ਰਹੇ ਹਾਂ ਤਾਂ ਪਹਿਲੀ ਲਾਈਟਾਂ ਕ੍ਰਾਸ ਕਰਕੇ, ਦੂਜੀਆਂ ਲਾਈਟਾਂ ਕ੍ਰਾਸ ਕਰਕੇ ਰਾਈਟ ਸਾਈਡ ਨੂੰ ਪਹਿਲੀ ਸ਼ਾਪ ਹੈ ਆਪਣੀ। ਜਿੱਦਾਂ ਹੁਣ HP petrol pump ਸਾਡੇ ਰਾਈਟ ਸਾਈਡ ਆ ਗਿਆ।
ਹਾਂਜੀ, HP ਦਾ ਪੰਪ ਆ ਗਿਆ।
HP ਦਾ ਇੱਕੋ ਹੀ ਪੰਪ ਹੈ ਪੂਰੇ ਧਨਾਸ 'ਚ। ਇਹਦੇ ਨਾਲ ਹੀ ਆਪਣਾ ਰੈੱਡ ਲਾਈਟਾਂ ਆ ਗਈਆਂ। ਰੈੱਡ ਲਾਈਟ ਕ੍ਰਾਸ ਕਰਦੇ ਹੀ ਰਾਈਟ ਸਾਈਡ ਪਹਿਲੀ ਸ਼ਾਪ ਆਪਣੀ ਹੈ, ਰਿਸ਼ੀ ਮਾਰਬਲ।
ਰਿਸ਼ੀ ਮਾਰਬਲ, ਓਕੇ। ਮਤਲਬ ਕਿ ਇਹ ਲਾਈਟਾਂ ਦੇ ਬਿਲਕੁਲ ਨਾਲ ਹੀ?
ਨਾਲ ਹੀ, ਬਿਲਕੁਲ ਬਿਲਕੁਲ।
ਉਹ ਆਪੋਜ਼ਿਟ ਸਾਈਡ।
ਅਗਰ ਚੰਡੀਗੜ੍ਹੋਂ ਤੁਸੀਂ ਆਉਂਦੇ, ਰਾਈਟ ਸਾਈਡ ਸ਼ਾਪ ਰਿਸ਼ੀ ਮਾਰਬਲ ਹੀ ਪੈਂਦੀ ਹੈ।
ਜੀ, ਕਹਿੰਦੇ ਜੀ ਟਾਈਲਾਂ ਤਾਂ ਦੇਖ ਲਈਆਂ, ਪਰ ਪਹੁੰਚਣਾ ਕਿੱਥੇ, ਤੁਹਾਨੂੰ ਐਡਰੈਸ ਸਮਝਾਵਾਂਗੇ। ਧਨਾਸ ਦੀ ਲਾਈਟਾਂ ਨੇ ਤੇ ਪਿੱਛੋਂ ਪੰਜਾਬ ਵੱਲੋਂ ਰੋਡ ਆ ਰਿਹਾ ਹੈ, ਮੁੱਲਾਂਪੁਰ ਗਰੀਬਦਾਸ ਜਾਂ ਮੁੱਲਾਂਪੁਰ ਬੈਰੀਅਲ ਹੈ ਤੇ ਸਾਰੰਗਪੁਰ ਬੈਰੀਅਲ ਤੋਂ ਬਾਅਦ ਇਹ ਧਨਾਸ ਬੈਰੀਅਲ ਆ ਜਾਂਦਾ। ਇਸ ਦੇਖ ਸਕਦੇ ਹੋ ਸ਼ੋਰੂਮ ਹੈ, ਵੱਡੀ ਫੈਕਟਰੀ ਹੈ ਰਿਸ਼ੀ ਮਾਰਬਲ ਵਾਲਿਆਂ ਦੀ। ਟਾਇਲ ਸਟੋਨ, ਮਾਰਬਲ ਸਟੋਨ, ਹਰੇਕ ਤਰ੍ਹਾਂ ਦਾ ਜਿਹੜਾ ਇਹ ਚੀਜ਼ਾਂ ਨੇ ਜਿਹੜੀ ਇੱਥੇ ਮਿਲਦੀ ਹੈ। ਰਿਸ਼ੀ ਭਾਈ, ਐਡਰੈਸ ਤੁਸੀਂ ਸਮਝਾਓ ਇੱਕ ਵਾਰ ਡਿਟੇਲ ਦੇ ਵਿੱਚ।
ਤੁਸੀਂ ਅਗਰ ਚੰਡੀਗੜ੍ਹ ਤੋਂ ਆ ਰਹੇ ਹੋ ਤਾਂ ਆ ਸਾਡਾ ਜਿਹੜਾ ਸ਼ੋਰੂਮ ਹੈ, ਉਹ ਰਾਈਟ ਸਾਈਡ ਪਏਗਾ ਦੋ ਲਾਈਟਾਂ ਪਾਰ ਕਰਕੇ। ਮੁੱਲਾਪੁਰ ਤੋਂ ਆ ਰਹੇ ਹੋ ਤਾਂ ਦੂਜੀ ਲਾਈਟ ਤੋਂ ਪਹਿਲਾਂ ਹੀ ਲੈਫਟ ਹੈਂਡ ਸਾਈਡ ਹੈ ਲਾਸਟ ਵਾਲਾ ਸ਼ੋਰੂਮ।